ਸਵਾਗਤ ਹੈ ਜੀ ਤੁਹਾਡਾ RIAR FOOD ਚੈਨਲ ਤੇ, ਯੂਟਿਊਬ ਤੇ। ਅੱਜ ਤੁਹਾਨੂੰ ਅਸੀਂ ਨਾ ਚਿੱਟੇ ਚਣਿਆਂ ਦੀ ਨਮਕੀਨ ਬਣਾ ਕੇ ਵਿਖਾਉਂਦੇ ਆ। ਖੋਖਲੇ ਚਣੇ ਵੀ ਇਹਨਾਂ ਨੂੰ ਕਿਹਾ ਜਾਂਦਾ ਹੈ ਤੇ ਵਧੀਆ ਨਮਕੀਨ ਬਣਾਵਾਂਗੇ, ਖੋਖਲੇ ਚਣੇ ਬਣਾਵਾਂਗੇ। ਇਹ ਮੈਂ ਚਿੱਟੇ ਚਣੇ ਲਏ ਸੀ ਤੇ ਆਹ ਦੇਖੋ ਨਾ, ਇਹ ਆਪਾਂ ਜਿਹੜੇ ਆ ਪਾਣੀ ਦੇ ਵਿੱਚ ਭਿਉਂ ਕੇ ਰੱਖੇ ਸੀ ਮੈਂ ਰਾਤ ਨੂੰ। ਤੇ ਥੋੜ੍ਹੇ ਜਿਹੇ ਮੈਂ ਬਣਾਉਣੀ, ਮੈਂ ਥੋੜ੍ਹੀ ਜਿਹੀ ਆ, ਮੈਂ ਵਿਖਾਉਣ ਵਾਸਤੇ ਸਿਰਫ ਥੋੜ੍ਹੇ ਬਣਾਏ ਆ ਤੇ ਇਸ ਕਰਕੇ ਮੈਂ ਥੋੜ੍ਹੇ ਭਿਓਏ ਸੀ, ਅੱਧੀ ਕੌਲੀ ਮੈਂ ਚਣਿਆਂ ਦੀ ਭਿਓਈ ਸੀ। ਹੁਣ ਮੈਂ ਥੋੜ੍ਹਾ ਜਿਹਾ ਮਿੱਠਾ ਸੋਡਾ ਪਾਵਾਂਗੀ। ਕੁੱਕਰ ਦੇ ਵਿੱਚ ਮੈਂ ਪਾ ਤੇ ਆ ਚਣੇ ਤੇ ਵਿੱਚ ਮੈਂ ਮਿੱਠਾ ਸੋਡਾ ਥੋੜ੍ਹਾ ਜਿਹਾ ਪਾਉਣ ਲੱਗੀ ਆ ਤੇ ਇਹਨਾਂ ਨੂੰ ਮੈਂ ਨਾ ਉਬਾਲਣੇ ਧਰਾਂਗੀ। ਥੋੜ੍ਹਾ ਜਿਹਾ ਨਮਕ ਪਾ ਦੂੰਗੀ ਮੈਂ ਤੇ ਇਹਨਾਂ ਨੂੰ ਮੈਂ ਨਾ ਥੋੜ੍ਹਾ ਜਿਹਾ ਇੱਕ ਸੀਟੀ ਲਵਾਵਾਂਗੀ, ਜ਼ਿਆਦਾ ਤੇ ਮੈਂ ਲਵਾਵਾਂਗੀ ਨਹੀਂ, ਇੱਕੋ ਹੀ ਸੀਟੀ ਤੱਕ ਇਹਨਾਂ ਦੀ ਵੇਟ ਕਰੂੰਗੀ ਉਬਲਦਿਆਂ ਦੀ, ਕਿਉਂਕਿ ਜ਼ਿਆਦਾ ਸੀਟੀ ਆਪਾਂ ਲਵਾ ਨਹੀਂ ਸਕਦੇ। ਜ਼ਿਆਦਾ ਇਹ ਲੱਗ ਗਈ ਨਾ, ਫਿਰ ਇਹਦੇ ਜਿਹੜੇ ਛਿੱਕੜ ਆ ਉੱਤੋਂ ਅਲੱਗ ਹੋ ਜਾਣੇ ਆ, ਉਹ ਆਪਾਂ ਕਰਨੇ ਨਹੀਂ ਆ, ਉਹ ਤੋਂ ਆਪਾਂ ਬਚਾਉਣਾ ਇਹਨੂੰ ਥੋੜ੍ਹਾ ਜਿਹਾ। ਤੇ ਹੁਣ ਆਪਾਂ ਵੇਖ ਲੈਂਦੇ ਹਾਂ ਖੋਲ੍ਹ ਕੇ। ਇੱਕੋ ਹੀ ਸੀਟੀ ਮੈਂ ਲਵਾਈ ਆ ਤੇ ਆਹ ਦੇਖੋ, ਪ੍ਰੈਸ਼ਰ ਨਿਕਲ ਗਿਆ ਏ। ਤੇ ਹੁਣ ਇਹ ਚਣੇ ਜਿਹੜੇ ਥੋੜ੍ਹੇ ਜਿਹੇ ਠੰਡੇ ਵੀ ਹੋ ਗਏ ਨੇ ਤੇ ਹੁਣ ਮੈਂ ਨਾ ਇਹਨੂੰ ਕੱਢਾਂਗੀ ਬਾਹਰ, ਕੜਛੀ ਦੇ ਨਾਲ ਕੱਢ ਲਵਾਂਗੀ। ਫਿਰ ਤੁਹਾਨੂੰ ਅੱਜ ਵਧੀਆ ਜਿਹੀ ਨਮਕੀਨ ਬਣਾ ਕੇ ਮੈਂ ਵਿਖਾਉਂਦੀ ਆ ਤੇ ਤੁਸੀਂ ਵੀ ਘਰ ਬਣਾ ਸਕਦੇ ਹੋ ਨਮਕੀਨ। ਤੇ ਆਹ ਦੇਖੋ ਚਣੇ ਸਾਡੇ, ਇਹ ਆਹ ਦੇਖੋ, ਅੱਧੇ ਅੱਧੇ ਵਿੱਚੋਂ ਕੱਚੇ ਨੇ ਥੋੜ੍ਹੇ ਥੋੜ੍ਹੇ ਤੇ ਜਾਣੀ ਕਿ ਬਹੁਤ ਜ਼ਿਆਦਾ ਨਹੀਂ ਗਲੇ, ਜ਼ਿਆਦਾ ਪ੍ਰੈਸ ਨਹੀਂ ਹੋਣ ਡਏ। ਤੇ ਆਪਾਂ ਹੁਣ ਇਹਨਾਂ ਨੂੰ ਕੱਢ ਲਵਾਂਗੇ। ਕੱਢ ਕੇ ਤੇ ਆਪਾਂ ਇਹ ਮੈਂ ਟਰੇਅ ਲਈ ਆ ਇੱਕ, ਟਰੇਅ ਦੇ ਵਿੱਚ ਮੈਂ ਨਾ ਕੋਈ ਕੋਟਨ ਦਾ ਕੱਪੜਾ ਵਿਛਾ ਦਾਂਗੀ, ਜਿੱਦਾਂ ਤੌਲੀਆ ਮੇਰੇ ਕੋਲ ਛੋਟਾ ਤਾਵਲ ਜਿਹਾ ਇੱਕ ਹੈਗਾ, ਇਹਨੂੰ ਮੈਂ ਵਿਛਾ ਦਿੱਤਾ ਏ। ਮੈਂ ਇਹਦੇ ਉੱਤੇ ਉਹਨਾਂ ਨੂੰ ਕੱਢ ਕੇ ਚਣਿਆਂ ਸਾਰਿਆਂ ਨੂੰ ਤੇ ਬਾਹਰ ਸੁੱਕਣੇ ਇਹਨਾਂ ਨੂੰ ਪਾ ਦੇਵਾਂਗੀ, ਜਾਣੀ ਕਿ ਪੱਖੇ ਦੇ ਸਾਹਮਣੇ ਇਹਨਾਂ ਨੂੰ ਸੁਕਾ ਦਾਂਗੀ ਪੱਖੇ ਦੀ ਹਵਾ ਦੇ ਵਿੱਚ। ਹੁਣ ਮੈਂ ਇੱਦਾਂ ਪਾਣੀ ਸਾਰਾ ਜਿਹੜਾ ਕੱਢ ਲਵਾਂਗੀ। ਕੜਛੀ ਨਾਲ ਮੈਂ ਸਾਰੇ ਚਣੇ ਕੱਢ ਲਏ ਨੇ ਤੇ ਮੈਂ ਨਾ ਇੱਦਾਂ ਹੀ ਇਹਨਾਂ ਨੂੰ ਜਿਹੜੇ ਆ ਸੁਕਾ ਲਵਾਂਗੀ, ਗਿੱਲੇ ਨਹੀਂ ਰਹਿਣ ਦੇਵਾਂਗੀ, ਜਾਣੀ ਕਿ ਪਾਣੀ ਤੋਂ ਬਚਾਉਣੇ ਆ, ਪਾਣੀ ਨਹੀਂ ਲੱਗਾ ਰਹਿਣਾ ਚਾਹੀਦਾ ਇਹਨੂੰ। ਨਮਕੀਨ ਬਣਦੀ ਬਹੁਤ ਸਵਾਦ ਆ, ਤੁਸੀਂ ਵੀ ਕਿਤੇ ਬਣਾ ਕੇ ਵੇਖਿਓ। ਬੜੇ ਤਰੀਕਿਆਂ ਦੀ ਚਾਟ ਵੀ ਬਣਦੀ ਆ ਇਹਦੀ, ਨਮਕੀਨ ਵੀ ਬਣਦੀ ਆ ਤੇ ਬਹੁਤ ਟੇਸਟੀ ਬਣਦੇ ਆ ਇਹ, ਖਾਣ ਦੇ ਵਿੱਚ ਵੀ ਬੜੇ ਵਧੀਆ ਲੱਗਦੇ ਆ। ਕੋਈ ਨਮਕੀਨ ਚੀਜ਼ ਖਾਣ ਵਾਸਤੇ ਮਨ ਕਰਦਾ ਹੋਏ ਤੇ ਇਹ ਚੀਜ਼ ਵੀ ਬਹੁਤ ਹੀ ਟੇਸਟੀ ਹੈ ਤੇ ਬਹੁਤ ਹੀ ਵਧੀਆ ਹੈ। ਤੇ ਆਪਾਂ ਵੇਖੋ ਇੱਦਾਂ ਸਾਫ਼ ਕਰ ਲਵਾਂਗੇ ਇਹਨਾਂ ਨੂੰ ਹੱਥ ਦੇ ਨਾਲ। ਜਿੰਨੇ ਵੱਧ ਤੋਂ ਵੱਧ ਇਹ ਸਾਫ਼ ਹੋਣਗੇ, ਉਨੇ ਹੀ ਵਧੀਆ ਆ। ਇਹਨਾਂ ਦੇ ਨਾਲ ਪਾਣੀ ਨਹੀਂ ਰਹੇਗਾ ਤੇ ਬਹੁਤ ਹੀ ਵਧੀਆ ਹੈ। ਤੇ ਆਪਾਂ ਹੁਣ ਇਹਨਾਂ ਨੂੰ ਸੁਕਾ ਲਵਾਂਗੇ। ਘੱਟੋ ਘੱਟ ਇਹਨਾਂ ਨੂੰ ਅੱਧਾ ਘੰਟਾ ਆਪਾਂ ਜਿਹੜਾ ਆ ਨਹੀਂ ਛੇੜਨਾ ਹੈਗਾ। ਅੱਧੇ ਘੰਟੇ ਬਾਅਦ ਇਹਨਾਂ ਨੂੰ ਮਿਲਦੇ ਆ। ਹੁਣ ਅੱਧਾ ਘੰਟਾ ਹੋ ਗਿਆ ਆ। ਹੁਣ ਮੈਂ ਇਹਨਾਂ ਨੂੰ ਸਾਰੇ ਚਣਿਆਂ ਨੂੰ ਇਕੱਠੇ ਕਰ ਲਵਾਂਗੀ।
ਆਹ ਦੇਖੋ, ਇਹਨਾਂ ਨੂੰ ਮੈਂ ਇਕੱਠੇ ਕਰ ਲਵਾਂਗੀ। ਇੱਕ ਨਾ ਇਹਦੇ ਵਿੱਚ ਪਾ ਲਵਾਂਗੀ, ਆਹ ਜਿਹੜਾ ਕੜਛੀ ਆ ਮੇਰੇ ਕੋਲ, ਉਹਦੇ 'ਚ ਪਾਵਾਂਗੀ ਸਾਰੇ ਇਕੱਠੇ ਕਰਕੇ। ਹੁਣ ਮੈਂ ਕੜਾਹੀ ਦੇ ਵਿੱਚ ਤੇਲ ਧਰਿਆ ਏ, ਤੇਲ ਬਹੁਤ ਗਰਮ ਏ। ਇਹ ਕੜਛੀ ਦੇ ਵਿੱਚ ਹੀ ਤਾਂ ਪਾਏ ਸੀ ਕਿ ਮੈਂ ਹੱਥ ਨਾਲ ਜਿਹੜੇ ਆ ਮੈਨੂੰ ਮਤਲਬ ਹੱਥ ਨੂੰ ਛਿੱਟਾ ਨਾ ਪਵੇ, ਹੱਥ ਬਚਾ ਕੇ ਰੱਖਣਾ ਆਪਣਾ। ਇਸ ਕਰਕੇ ਮੈਂ ਕੜਛੀ ਦੇ ਨਾਲ ਇਹਨਾਂ ਨੂੰ ਜਿਹੜੇ ਚਣਿਆਂ ਨੂੰ ਵਿੱਚ ਉਲਟ ਦਿੱਤਾ। ਹੁਣ ਤੇ ਮੈਂ ਇਹਨਾਂ ਨੂੰ ਬਹੁਤਾ ਨਹੀਂ ਤੇ 2-2.5 ਮਿੰਟ ਇਹਨਾਂ ਨੂੰ ਇੱਦਾਂ ਹੀ ਬਣਨ ਦੇਵਾਂਗੀ, ਕੁਛ ਨਹੀਂ ਕਰਾਂਗੀ ਮੈਂ। ਇਹਦੇ ਉੱਪਰ ਢੱਕਣ ਤਾਂ ਦੇ ਦਿੱਤਾ ਕਿ ਪਾਣੀ ਉਛਲਦਾ ਇਹਦੇ ਵਿੱਚੋਂ, ਪਾਣੀ ਨਿਕਲਦਾ ਇਹਨਾਂ ਦੇ ਵਿੱਚੋਂ, ਛਿੱਟੇ ਬੜੇ ਪੈਂਦੇ ਨੇ, ਇਸ ਕਰਕੇ ਉੱਤੋਂ ਇਹਨਾਂ ਨੂੰ ਢੱਕ ਦਿੱਤਾ ਏ। ਇਹ ਜਿੱਦਾਂ ਜਿੱਦਾਂ ਬਣਦੇ ਗਏ, ਜਿਉਂ ਜਿਉਂ ਬਣਦੇ ਗਏ, ਤਿਉਂ ਤਿਉਂ ਇਹਨਾਂ ਨੇ ਤਰਨ ਲੱਗ ਜਾਣਾ ਉੱਪਰ, ਤੇਲ ਦੇ ਉੱਪਰ ਆ ਜਾਣਾ ਇਹਨਾਂ ਨੇ। ਆਹ ਦੇਖੋ, ਆ ਗਏ ਨਾ ਉੱਪਰ। ਤੇ ਇਹ ਚੀਜ਼ ਬਣਦੀ, ਇਹ ਬਣ ਗਈ ਨਮਕੀਨ। ਥੋੜ੍ਹਾ ਜਿਹਾ ਸੇਕ ਆਪਾਂ ਹੋਰ ਲਵਾਵਾਂਗੇ। ਇੱਕ ਦਾਣਾ ਆਪਾਂ ਕੱਢ ਕੇ ਇਹਨੂੰ ਚਣਿਆਂ ਨੂੰ ਤੇ ਇੱਕ ਪੀਸ ਨੂੰ ਬਾਹਰ ਦੇਖ ਲਵਾਂਗੇ। ਜੇ ਬਣ ਜਾਣਗੇ ਤਾਂ ਠੀਕ ਆ। ਗੈਸ ਮੈਂ ਕਰਤਾ ਘੱਟ। ਹੁਣ ਮੈਂ ਇੱਕ, ਆਹ ਦੇਖੋ, ਗੈਸ ਕਰਤਾ ਘੱਟ। ਹੁਣ ਮੈਂ ਨਾ ਇੱਕ ਪੀਸ ਇਹਦਾ ਕੱਢਾਂਗੀ ਤੇ ਇਹਨੂੰ ਮੈਂ ਥੋੜ੍ਹਾ ਜਿਹਾ ਠੰਡਾ ਕਰਕੇ ਦੇਖਾਂਗੀ ਕਿ ਬਣ ਗਏ ਆ ਕਿ ਜਾਂ ਅਜੇ ਹੋਰ ਸੇਕ ਲੈਣਗੇ। ਹੁਣ ਆਪਾਂ ਇਹਨੂੰ ਨਾ ਦੇਖਾਂਗੇ, ਜੇ ਤੇ ਸਲਾਬੇ ਸਲਾਬਾ ਹੋਇਆ, ਅਜੇ ਮੈਨੂੰ ਲੱਗਦਾ ਕਿ ਥੋੜ੍ਹਾ ਜਿਹਾ ਸੇਕ ਲੈਣਗੇ, ਸਲਾਬਿਆ ਜਿਹਾ ਲੱਗਾ ਮੈਨੂੰ, ਅਜੇ ਨਹੀਂ ਬਣੇ। ਹੋਰ ਅੱਧਾ ਕੁ ਮਿੰਟ ਹੋਰ ਇਹਨਾਂ ਨੂੰ ਰੱਖਾਂਗੀ ਮੈਂ, ਤੇ ਬਹੁਤ ਵਧੀਆ ਤਰ੍ਹਾਂ ਇਹ ਬਣ ਜਾਣਗੇ। ਤੇ ਆਹ ਦੇਖੋ, ਆਹ ਸਲਾਬੇ ਨਾ ਅਜੇ, ਅਜੇ ਨਹੀਂ ਬਣੀ ਗੱਲ। ਇਹ ਇੱਕਦਮ ਇਹਨਾਂ ਨੇ ਕੜਾਕੇ ਹੋ ਜਾਣਾ, ਪੋਲੇ ਹੋ ਜਾਣਾ ਇੱਕਦਮ। ਹੁਣ ਬਣੇ ਨੇ ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ। ਹੁਣ ਆਪਾਂ ਇਹਨਾਂ ਨੂੰ ਪੋਣੀ ਦੇ ਵਿੱਚ ਸਾਰਿਆਂ ਨੂੰ ਪਾ ਲਵਾਂਗੇ। ਆਹ ਦੇਖੋ, ਇੱਦਾਂ ਤੇਲ ਦੇ ਵਿੱਚ ਹੀ ਪੋਣੀ ਰੱਖਾਂਗੇ, ਕਿਉਂਕਿ ਜਿਹੜਾ ਕੋਈ ਤੇਲ ਵਿੱਚ ਐਕਸਟਰਾ ਹੋਊਗਾ, ਉਹ ਵਿੱਚ ਹੀ ਪੋਣੀ, ਉਹਦੇ ਮਤਲਬ ਕੜਾਹੀ ਦੇ ਵਿੱਚ ਹੀ ਚਲਾ ਜਾਏਗਾ। ਇਹ ਸਾਰੇ ਚਣੇ ਆਪਾਂ ਕੱਢ ਲਏ ਨੇ ਸਮਝੋ, ਤੇ ਇਹਨਾਂ ਨੂੰ ਕੱਢ ਕੇ ਤੇ ਫਿਰ ਤੁਹਾਨੂੰ ਦੱਸਦੀ ਹਾਂ ਮੈਂ ਕਿ ਮਸਾਲਾ ਕਿਹੜਾ ਕਿਹੜਾ ਪਾਉਣਾ ਵਾ। ਮਸਾਲਾ ਬਣਾਉਣੇ ਆ ਆਪਾਂ ਹੁਣ, ਮਸਾਲਾ ਤਿਆਰ ਕਰਦੇ ਆ ਇਹਨਾਂ ਨੂੰ ਪਾਉਣ ਵਾਸਤੇ। ਉਨੀ ਦੇਰ ਤੱਕ ਚਣਿਆਂ ਦਾ ਤੇਲ ਜਿਹੜਾ ਵਾਪਸ ਕੜਾਹੀ ਦੇ ਵਿੱਚ ਡਿੱਗ ਜਾਏਗਾ, ਜੇ ਥੋੜ੍ਹਾ ਬਹੁਤਾ ਐਕਸਟਰਾ ਹੋਏਗਾ। ਤੇ ਆਹ ਦੇਖੋ ਜੀ, ਮੈਂ ਤਿੰਨ ਲੌਂਗ ਲਏ ਨੇ ਤੇ ਕਾਲਾ ਨਮਕ ਲਿਆ ਅੱਧਾ ਚਮਚਾ। ਇਹ ਮੈਂ ਜੀਰੇ ਦਾ ਪਾਊਡਰ ਲਿਆ, ਆਹ ਮੈਂ ਦੇਗੀ ਮਿਰਚ ਲਈ ਆ, ਕਾਲੀ ਮਿਰਚ ਲਈ ਆ, ਆਹ ਮੈਂ ਲਿਆ ਉਹਦਾ ਚਾਟ ਮਸਾਲਾ ਤੇ ਉਹ ਚਿੱਟਾ ਨਮਕ ਲਿਆ। ਤੇ ਹੁਣ ਮੈਂ ਨਾ ਇਹ ਚੀਜ਼ਾਂ ਨੂੰ ਪੀਹ ਦੇਵਾਂਗੀ, ਕੂੰਡੇ ਦੇ ਵਿੱਚ ਹੀ ਪਾ ਕੇ ਚੰਗੀ ਤਰ੍ਹਾਂ ਪੀਹ ਦੇਵਾਂਗੀ ਇਹਨਾਂ ਨੂੰ ਮੈਂ।
ਉੱਦਾਂ ਤਾਂ ਸਾਰੀਆਂ ਪੀਠੀਆਂ ਹੀ ਆ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਫਿਰ ਵੀ ਆਪਾਂ ਲੌਂਗ ਪਾਏ ਨੇ ਤੇ ਆਪਾਂ ਚੰਗੀ ਤਰ੍ਹਾਂ ਇੱਕ ਵਾਰੀ ਫਿਰ ਪੀਹ ਦਿੰਨੇ ਆ। ਵਧੀਆ ਮਸਾਲਾ ਬਣ ਜਾਏਗਾ, ਬਹੁਤ ਟੇਸਟੀ ਮਸਾਲਾ ਬਣੇਗਾ ਇਹ। ਇਹ ਨਮਕੀਨ ਤੇ ਪਾਉਣ ਵਾਲਾ ਮਸਾਲਾ ਇਹੀ ਹੁੰਦਾ ਹੈ, ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਨਮਕੀਨ ਦਾ। ਇਹ ਮਸਾਲਾ ਤੇ ਪੀਹ ਕੇ ਬਣ ਗਿਆ ਏ। ਤੇ ਆਹ ਦੇਖੋ, ਤੁਹਾਨੂੰ ਵਿਖਾ ਤਾ ਏ। ਆਹ ਦੇਖੋ ਕਿੰਨਾ ਬਰੀਕ ਹੈ, ਬਹੁਤ ਵਧੀਆ ਏ। ਹੁਣ ਆਪਾਂ ਆਪਣੀ ਮਰਜ਼ੀ ਦੇ ਨਾਲ ਇੱਕ ਪਿਆਜ਼ ਵੀ ਕੱਟਿਆ ਥੋੜ੍ਹਾ ਜਿਹਾ ਤੇ ਹਰੀ ਮਿਰਚ ਵੀ ਲਈ ਹੈ ਤੇ ਟਮਾਟਰ ਵੀ ਲਿਆ। ਇੱਥੇ ਗੱਲ ਇਹ ਬਣਦੀ ਆ ਕਿ ਤੁਸੀਂ ਨਹੀਂ ਵੀ ਕੁਛ ਵੀ ਇਹ ਚੀਜ਼ਾਂ ਪਾਉਣੀਆਂ ਚਾਹੁੰਦੇ ਤੇ ਤੁਸੀਂ ਕੱਲੀ ਨਮਕੀਨ ਜਿਹੜੀ ਆ, ਉਹਦੇ ਉੱਤੇ ਕੱਲਾ ਮਸਾਲਾ ਪਾ ਕੇ ਤੇ ਨਿੰਬੂ ਨਿਚੋੜ ਕੇ ਤੇ ਆਰਾਮ ਨਾਲ ਤੁਸੀਂ ਖਾ ਸਕਦੇ ਹੋ ਤੇ ਇੰਨਾ ਵਧੀਆ ਟੇਸਟ ਲੈ ਸਕਦੇ ਹੋ ਕਿ ਬਹੁਤ ਹੀ ਵਧੀਆ ਆਨੰਦ ਆਏਗਾ ਤੇ ਟੇਸਟ ਬਹੁਤ ਵਧੀਆ ਆਏਗਾ। ਆਹ ਵੇਖੋ, ਮੈਂ ਮਸਾਲਾ ਦਿੱਤਾ ਪਾ, ਮੈਂ ਆਪਣੀ ਮਰਜ਼ੀ ਦੇ ਨਾਲ ਇਹ ਨਮਕੀਨ ਨੂੰ ਪਿਆਜ਼ ਵਗੈਰਾ ਪਾ ਤਾ ਏ। ਤੇ ਵੈਸੇ ਤੁਸੀਂ ਨਾ ਵੀ ਪਾਓਗੇ ਤਾਂ ਵੀ ਤੁਹਾਡਾ ਕੰਮ ਬਹੁਤ ਵਧੀਆ ਚੱਲੇਗਾ। ਤੇ ਜੇ ਇੱਦਾਂ ਬਣਾਓਗੇ ਤੇ ਇਹ ਤੇ ਫਿਰ ਇੱਕ ਵਧੀਆ, ਹੋਰ ਵੀ ਵਧੀਆ ਚੀਜ਼ ਬਣੇਗੀ। ਸੁੱਕੇ ਸੁੱਕੇ ਖਾਣੇ ਆ, ਬਿਨਾਂ ਕੋਈ ਮਤਲਬ ਸਲਾਬੀ ਦੇ ਖਾਣੇ ਆ, ਸਲਾਬ ਦੇ ਬਗੈਰ, ਫਿਰ ਤੁਸੀਂ ਇੱਦਾਂ ਹੀ ਖਾ ਸਕਦੇ ਹੋ। ਤੇ ਬੈਠੇ ਬੈਠੇ ਕਿੰਨੇ ਨਮਕੀਨ ਖਾ ਸਕਦੇ ਹੋ। ਤੇ ਓਨੀ ਹੀ ਬਣਾਉਣੀ ਚਾਹੀਦੀ ਆ, ਮੈਂ ਥੋੜ੍ਹੀ ਬਣਾਈ ਆ ਤੇ ਕੋਈ ਗੱਲ ਨਹੀਂ। ਆਹ ਵੇਖੋ, ਮੈਂ ਵਿੱਚ ਪਿਆਜ਼ ਪਾ ਲਿਆ, ਟਮਾਟਰ ਪਾ ਲਿਆ, ਹਰੀ ਮਿਰਚ ਪਾ ਲਈ ਆ ਤੇ ਬਹੁਤੀ ਟੌਪ ਦੀ ਚੀਜ਼ ਬਣੀ ਆ, ਬਹੁਤ ਹੀ ਵਧੀਆ ਚੀਜ਼ ਬਣੀ ਆ। ਤੁਸੀਂ ਵੀ ਇੱਦਾਂ ਹੀ ਬਣਾ ਕੇ ਖਾਇਆ ਕਰੋ ਤੇ ਇਸ ਤਰ੍ਹਾਂ ਹੀ ਉੱਤੇ ਨਿੰਬੂ ਪਾਇਆ ਕਰੋ, ਐਸੇ ਤਰ੍ਹਾਂ ਹੀ। ਕਿਉਂ ਆਪਾਂ ਦੇਖੋ ਕਿੰਨੀ ਵਧੀਆ ਚੀਜ਼ ਬਣੀ ਆ, ਬਾਜ਼ਾਰ ਨੂੰ ਪਛਾਂਹ ਕਰਦੀ ਚੀਜ਼ਾਂ ਨੂੰ ਇਹ। ਬਣਾ ਕੇ ਖਾਇਆ ਕਰੋ ਤੇ ਵਧੀਆ ਵੀਡੀਓ ਵੇਖ ਕੇ ਬਣਾਇਆ ਕਰੋ, ਵੀਡੀਓ ਸਾਰੀ ਵੇਖਿਆ ਕਰੋ। ਰਿਆੜ ਫੂਡ ਚੈਨਲ ਆ ਜੀ ਸਾਡਾ ਯੂਟਿਊਬ ਤੇ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ, ਸਾਡੀ ਹਿੰਮਤ ਵੱਧਦੀ ਆ ਜੀ। ਵੇਖੋ ਇਹ ਕਿੰਨੀਆਂ ਵਧੀਆ ਵੀਡੀਓ ਆ, ਕਿੰਨੀ ਵਧੀਆ ਚੀਜ਼ ਆ, ਬਣਾਇਓ ਤੇ ਖਾਇਓ। ਤੇ ਜੇ ਤੁਹਾਨੂੰ ਕੋਈ ਪੁੱਛਣ ਵਾਲੀ ਗੱਲ ਰਹਿ ਜੇਗੀ ਤੇ ਤੁਸੀਂ ਕਮੈਂਟ ਕਰਕੇ ਮੈਨੂੰ ਪੁੱਛ ਵੀ ਸਕਦੇ ਹੋ। ਨਹੀਂ ਨਮਕੀਨ ਚੰਗੀ ਬਣੀ ਤਾਂ ਤਾਂ ਵੀ ਮੈਨੂੰ ਤੁਸੀਂ ਕਮੈਂਟ ਕਰ ਸਕਦੇ ਹੋ ਤੇ ਤੁਹਾਡਾ ਹੱਕ ਆ। ਤੇ ਚਲੋ, ਆਹ ਦੇਖੋ, ਬਹੁਤ ਵਧੀਆ ਜੇ। ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਬੜੀ ਮਿਹਰਬਾਨੀ ਹੈ ਤੁਹਾਡੀ, ਦੁਬਾਰਾ ਕਹਿ ਦਿੰਨੀ ਆ ਮੈਂ ਤੁਹਾਨੂੰ। ਆਹ ਦੇਖੋ ਕਿੰਨੀ ਵਧੀਆ ਚੀਜ਼ ਹੈ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ, ਓਨੀ ਦੇਰ ਤੱਕ ਤੁਹਾਨੂੰ ਗੁੱਡ ਬਾਏ।